NRI TV ਦਾ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ।
ਅੱਜ ਜਿਹੜਾ ਕੇਸਰੀ ਕਹਿ ਕੇ ਸਿੱਖਾਂ ਤੇ ਥੋਪਿਆ ਜਾ ਰਿਹਾ ਹੈ, ਉਹ ਕੇਸਰੀ ਸਿੱਖਾਂ ਦਾ ਨਹੀਂ ਹੈ।
ਕੀ ਲੱਗਦਾ ਵੀ ਇਹ ਸਾਰੀਆਂ ਪ੍ਰੀ ਪਲਾਨ ਨੇ ਜਾਂ ਪਰੋਸ ਕੇ ਰੱਖੀਆਂ ਜਾਂਦੀਆਂ ਨੇ ਵੀ ਤੁਸੀਂ ਹੁਣ ਇਸ ਵਿਸ਼ੇ ਤੇ ਗੱਲ ਕਰੋ?
ਇਹੀ ਬਾਦਲ ਦਲ ਜਿਹੜਾ ਅੱਜ SGPC ਤੇ ਕਾਬਜ ਹੈ ਤੇ ਜਥੇਦਾਰ ਵੀ ਇਹਦੇ ਹੁਕਮ ਮੁਤਾਬਕ ਬਣਦੇ ਤੇ ਉਤਰਦੇ ਨੇ, ਇਹਨਾਂ ਨੇ ਵੀ ਕਦੇ ਆਹ ਰੰਗ ਨਹੀਂ ਪ੍ਰਮੋਟ ਕੀਤਾ।
ਜੀ,
ਉਦੋਂ ਉਹ ਸਿੱਧੇ ਰੂਪ 'ਚ RSS ਦੇ ਨਾਲ ਚੱਲਦੇ ਸੀ। SGPC ਦਾ ਕੰਟਰੋਲ ਅਸਿੱਧੇ ਤੌਰ ਤੇ RSS ਕੋਲ ਸੀ। 2-4 ਦਿਨਾਂ 'ਚ ਵੱਡੀ ਬਹਿਸ ਦਾ ਵਿਸ਼ਾ ਬਣੂਗਾ ਕਿ ਸੰਪਰਦਾਵਾਂ ਮੈਮੋਰੰਡਮ ਦੇ ਕੇ ਜਾਣਗੀਆਂ ਜਥੇਦਾਰ ਨੂੰ। 7 ਸਾਲ ਸਿੱਖ ਵਿਦਵਾਨਾਂ ਨੂੰ, ਅਕਾਲ ਤਖਤ ਸਾਹਿਬ ਨੂੰ, SGPC ਨੂੰ ਇਹ ਵਿਚਾਰ ਹੀ ਨਹੀਂ ਆਇਆ ਕਿ ਅਸੀਂ ਗਲਤ ਕਰ ਰਹੇ ਹਾਂ। ਜਿਵੇਂ 7 ਸਾਲ ਬਾਅਦ ਨਾਨਕਸ਼ਾਹੀ ਕੈਲੰਡਰ ਕੈਂਸਲ ਹੋ ਗਿਆ, ਆਹ ਹੁਕਮ ਵੀ ਕੈਂਸਲ ਹੋ ਸਕਦਾ ਹੈ।
ਜੀ।
ਜਦੋਂ ਫਿਰ ਸਾਂਝ ਪੈ ਜੂਗੇ ਤਾਂ ਜਿਹੜੀ ਟੁੱਟ ਗਈ ਤੜਕ ਕਰਕੇ, ਉਹ ਜਿਹੜੀ ਤੜਕ ਹੋ ਗਈ ਹੈ ਨਾ, ਉਹ ਕਰਵਾ ਰਹੀ ਹੈ।
ਹੂੰ
ਇਹ ਨਕਲੀ ਹੀ ਆਪਣੇ ਆਪ ਨੂੰ ਓਰੀਜਨਲ ਕਹੀ ਜਾਂਦੇ ਨੇ, ਇੱਕ ਦੂਜੇ ਨੂੰ ਦੋਸ਼ ਲਾਈ ਜਾਂਦੇ ਨੇ।
ਹੂੰ
ਸਾਰੇ ਹੈ ਕੌਮੀ ਤੌਰ ਤੇ ਨਕਲੀ ਹੋ ਗਏ ਉਹ, ਪਰ ਉਹਦੇ ਵਿੱਚੋਂ ਉਹ ਟਕਸਾਲੀ ਬਣੀ ਜਾਂਦੇ ਨੇ। ਅੱਖਾਂ ਦਿਖਾਉਣ ਲਈ RSS ਤੇ BJP ਨੂੰ ਕਿਹਾ ਵੀ ਜੇ ਅਸੀਂ ਚੱਲਾਂਗੇ ਤਾਂ ਅਸੀਂ ਆਪਣਾ ਸਾਰਾ ਕੁਝ ਵੱਖਰਾ ਕਰ ਲਾਂਗੇ, ਤੁਹਾਡਾ ਫਿਰ ਅਸੀਂ ਰੰਗ ਵੀ ਨਹੀਂ ਮੰਨਦੇ।
SGPC ਦੇ ਪੰਜ ਸਿੰਘ ਸਾਹਿਬਾਨਾਂ ਵੱਲੋਂ ਰੰਗਾਂ ਦੇ ਉੱਪਰ, ਨਿਸ਼ਾਨ ਸਾਹਿਬ ਦੇ ਰੰਗਾਂ ਉੱਪਰ ਫੇਰ ਬਦਲ ਕੀਤੇ ਗਏ ਨੇ। ਪਹਿਲਾਂ ਭਗਵਾਂ ਜਾਂ ਕੇਸਰੀ ਜਿਹਨੂੰ ਕਿਹਾ ਜਾਂਦਾ ਸੀ, ਨਿਸ਼ਾਨ ਸਾਹਿਬ ਹੁੰਦੇ ਸੀ, ਪਰ ਉਹਨਾਂ ਨੇ ਕਿਹਾ ਕਿ ਭਗਵਾਂ ਜਾਂ ਕੇਸਰੀ ਇਹ ਰੰਗ ਬਦਲ ਕੇ ਹੁਣ ਸਰਮਈ ਤੇ ਬਸੰਤੀ ਕਰ ਦਿੱਤੇ ਜਾਣਗੇ। ਪੂਰੀ ਗੱਲਬਾਤ ਦੇ ਲਈ ਸਾਡੇ ਨਾਲ SGPC Shiromani Akali Dal Amritsar ਦੇ ਜਿਹੜੇ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਨੇ, ਜਿਨ੍ਹਾਂ ਨੇ ਲੰਮਾ ਸਮਾਂ ਇਸ ਚੀਜ਼ ਤੇ ਰਿਸਰਚ ਕੀਤੀ ਆ। ਭਗਵਾਂ ਰੰਗ ਕਿਵੇਂ ਇਸ ਸਿੱਖ ਕੌਮ ਦੇ ਅੰਦਰ ਨਿਸ਼ਾਨ ਸਾਹਿਬ ਦੇ ਉੱਪਰ ਆਇਆ ਜਾਂ ਸੁਰਮਈ ਤੇ ਬਸੰਤੀ ਰੰਗ ਕਿਵੇਂ ਪ੍ਰਤੀਕ ਨੇ, ਪੂਰੀ ਗੱਲਬਾਤ ਦੇ ਲਈ ਉਹਨਾਂ ਦਾ ਸਵਾਗਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਹੋ ਜੀ?
ਬਿਲਕੁਲ ਚੜ੍ਹਦੀ ਕਲਾ ਜੀ।
ਪ੍ਰੋਫੈਸਰ ਸਾਹਿਬ, SGPC ਦੇ ਜਿਹੜੇ ਬਿਆਨ ਆਏ ਨੇ, ਕਹਿੰਦੇ ਵੀ ਕੇਸਰੀ ਰੰਗ ਆ ਭਗਵੇਂ ਰੰਗ ਦਾ ਪ੍ਰਤੀਕ ਮੰਨਿਆ ਜਾਂਦਾ, ਕਹਿੰਦੇ ਹੁਣ ਬਸੰਤੀ ਤੇ ਸੁਰਮਈ ਰੰਗ ਹੀ ਹੋਊਗਾ।
ਗੱਲ ਇਹ ਹੈ ਜਸਪ੍ਰੀਤ ਸਿੰਘ ਜੀ ਕਿ ਜਿਹੜਾ ਰੰਗ ਦਾ 2 ਦਿਨ ਤੋਂ ਮੀਡੀਆ ਦੇ ਵਿੱਚ ਜ਼ਿਕਰ ਹੋ ਰਿਹਾ ਹੈ, ਉਹ ਕੋਈ ਅੱਜ ਦਾ ਨਹੀਂ ਹੈ।
ਜੀ,
ਉਹ ਕਾਫੀ ਲੰਮੇ ਸਮੇਂ ਤੋਂ ਇਹਦੇ ਤੇ ਵਿਚਾਰ ਸਿੱਖਾਂ ਦੇ ਆਪਸੀ ਤੌਰ ਤੇ, ਚਾਹੇ ਉਹ ਸੈਮੀਨਾਰ ਕਰਨ, ਚਾਹੇ ਉਹ ਘਰਾਂ 'ਚ ਬੈਠਣ ਜਾਂ ਆਪਸੀ ਗੱਲਬਾਤ ਦੇ ਵਿੱਚ ਹੁੰਦਾ ਰਿਹਾ ਕਿ ਜਿਹੜੀ ਸਿੱਖ ਇੱਕ ਅੱਡਰੀ ਕੌਮ ਹੈ, ਉਹਦਾ ਅੱਡਰਾ ਰੰਗ ਕਿਹੜਾ ਹੈ ਜਿੱਥੋਂ ਤੱਕ ਸੁਰਮਈ ਰੰਗ ਦਾ ਸਵਾਲ ਹੈ, ਜਿਹਨੂੰ ਆਪਾਂ ਨੀਲਾ ਵੀ ਕਹਿੰਦੇ ਹਾਂ, ਜਿਹੜਾ ਨਿਹੰਗ ਸਿੰਘਾਂ ਦੇ ਗੁਰਦੁਆਰਾ ਸਾਹਿਬ ਪ੍ਰਬੰਧ ਵਾਲੇ ਜਿਹੜੇ ਨੇ ਉਹਨਾਂ ਤੇ ਆਮ ਤੌਰ ਤੇ ਸੁਸ਼ੋਭਿਤ ਹੁੰਦਾ ਹੈ ਉਹਦੇ ਬਾਰੇ ਕੋਈ ਵਿਵਾਦ ਨਹੀਂ ਛਿੜਿਆ ਕਦੇ, ਉਹਨੂੰ ਸਭ ਨੇ ਪ੍ਰਵਾਨਿਤ ਕੀਤਾ ਹੋਇਆ ਕੌਮੀ ਤੌਰ ਤੇ ਕਿ ਆਹ ਰੰਗ ਸਿੱਖ ਕੌਮ ਦਾ ਹੈ।
ਜੀ। ਜੀ, ਜੀ ਬਿਲਕੁਲ ਜੀ।
ਦੂਜਾ ਜਿਹੜਾ ਰੰਗ ਹੈ, ਜਿਹੜਾ ਹੁਣ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਕਾਬਜ਼ ਜਥੇਦਾਰ ਨੇ, ਉਹਨਾਂ ਨੇ ਜੋ ਹੁਕਮ ਜਾਰੀ ਕੀਤਾ ਹੈ ਜਾਂ ਵਿਚਾਰ ਦਿੱਤੀ ਹੈ ਹੁਕਮ ਰੂਪ ਦੇ ਵਿੱਚ, ਉਹਨਾਂ ਨੇ ਕਿਹਾ ਕਿ ਦੂਜਾ ਰੰਗ ਖੱਟਾ ਮੰਨਿਆ ਜਾਵੇ, ਭਾਵ ਬਸੰਤੀ ਮੰਨਿਆ ਜਾਵੇ, ਸਰੋਂ ਫੁੱਲਾ ਮੰਨਿਆ ਜਾਵੇ, ਨਾ ਕਿ ਕੇਸਰੀ ਜਿਹੜਾ ਕਿ ਥੋੜ੍ਹਾ ਜਿਹਾ ਲਾਲ ਰੰਗ ਚ ਆਉਂਦਾ ਹੈ ਉਹਦਾ ਮੇਨ ਕਾਰਨ ਇਹ ਹੈ ਕਿ ਜਿਹੜੀ ਅੱਡਰੀ ਕੌਮ ਹੈ ਉਹ ਇੱਕ ਬਹੁਤ ਵੱਡੀ ਸੋਚ ਜਿਹੜੀ ਕਿ ਉਹਦੇ ਅੱਡਰੇਪਣ ਨੂੰ ਖਤਮ ਕਰ ਰਹੀ ਹੈ, ਉਹਦੇ ਵਿੱਚ ਸਮਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਅਸੀਮੀਲੇਟ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਜੀ, ਜੀ, ਜੀ। ਹੂੰ ਜੀ,
ਸੋ ਸਿੱਖ ਵਿਦਵਾਨਾਂ ਨੇ ਅਕਾਲ ਤਖਤ ਸਾਹਿਬ ਦੇ ਵਿਚਾਰ ਦਿੱਤੇ ਤੇ ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਸਾਹਿਬ ਨੇ ਇਹ ਪ੍ਰਵਾਨ ਕਰ ਲਿਆ ਕਿ ਸਿੱਖਾਂ ਦਾ ਆਪਣਾ ਅੱਡਰਾ ਰੰਗ
ਹੂੰ ਹੂੰ
ਸੁਰਮਈ ਤੇ ਖੱਟਾ ਜਾਂ ਸਰੋਂ ਫੁੱਲਾਂ ਹੀ ਹੋਣਾ ਚਾਹੀਦਾ ਹੈ।
ਜੀ।
ਉਹੀ ਉਹਨਾਂ ਨੇ ਹੁਕਮ ਜਾਰੀ ਕੀਤੇ ਨੇ। ਪਰ ਮੈਂ ਇੱਥੇ ਨਾਲ ਹੀ ਕਹਿਣਾ ਕਿ ਜੋ ਮੈਂ ਅੱਜ ਮੀਡੀਆ ਤੋਂ ਦੇਖਿਆ, ਉਹਦੇ ਵਿੱਚ ਕੁਝ ਸੰਪਰਦਾਵਾਂ ਨੇ ਇਹ ਇਤਰਾਜ਼ ਕੀਤਾ ਹੈ ਕਿ SGPC ਦਾ ਇਹ ਫੈਸਲਾ ਠੀਕ ਨਹੀਂ ਹੈ।
ਜੀ, ਹੂੰ ਹੂੰ
ਮੈਂ ਇਹ ਵੀ ਗੱਲ ਨਾਲ ਇੱਥੇ ਜ਼ਿਕਰ ਕਰਨਾ ਚਾਹੁੰਦਾ ਕਿ ਆਹ ਗੱਲ 10 ਸਾਲ ਪਹਿਲਾਂ, 15 ਸਾਲ ਪਹਿਲਾਂ, 20 ਸਾਲ ਪਹਿਲਾਂ ਇਹੀ ਬਾਦਲ ਦਲ ਜਿਹੜਾ ਅੱਜ SGPC ਤੇ ਕਾਬਜ਼ ਹੈ ਤੇ ਜਥੇਦਾਰ ਵੀ ਇਹਦੇ ਹੁਕਮ ਮੁਤਾਬਕ ਬਣਦੇ ਤੇ ਉਤਰਦੇ ਨੇ, ਇਹਨਾਂ ਨੇ ਵੀ ਕਦੇ ਆਹ ਰੰਗ ਨਹੀਂ ਪ੍ਰਮੋਟ ਕੀਤਾ, ਕਿਉਂਕਿ ਉਦੋਂ ਉਹ ਸਿੱਧੇ ਰੂਪ 'ਚ RSS ਦੇ ਨਾਲ ਚੱਲਦੇ ਸੀ ਬਾਦਲ ਦਲ ਤੇ SGPC ਦਾ ਕੰਟਰੋਲ ਅਸਿੱਧੇ ਤੌਰ ਤੇ RSS ਕੋਲ ਸੀ।
ਜੀ ਜੀ, ਹੂੰ ਬਿਲਕੁਲ ਜੀ, ਹੂੰ
ਅੱਜ ਵੀ ਇਹ ਗੱਲ ਚੱਲੂਗੀ ਜਿਹੜੀ ਹੁਣ ਜ਼ਿਕਰ ਆਪਾਂ ਕਰ ਰਹੇ ਹਾਂ, 2-4 ਦਿਨਾਂ 'ਚ ਇਹ ਵੱਡੀ ਬਹਿਸ ਦਾ ਵਿਸ਼ਾ ਬਣੂਗਾ ਕਿ ਸੰਪਰਦਾਵਾਂ ਮੈਮੋਰੰਡਮ ਦੇ ਕੇ ਜਾਣਗੀਆਂ ਜਥੇਦਾਰ ਨੂੰ ਕਿ ਤੁਸੀਂ ਇਹ ਗਲਤੀ ਕੀਤੀ ਹੈ।
ਜੀ,
ਜਿੱਦਾਂ ਇਹਨਾਂ ਨੇ ਨਾਨਕਸ਼ਾਹੀ ਕੈਲੰਡਰ ਖਤਮ ਕਰਵਾਇਆ, 7 ਸਾਲ ਲਾਗੂ ਰਿਹਾ, 2003 ਤੋਂ ਲੈ ਕੇ 10 ਤੱਕ।
ਜੀ, ਜੀ,
7 ਸਾਲ ਸਿੱਖ ਵਿਦਵਾਨਾਂ ਨੂੰ, ਅਕਾਲ ਤਖਤ ਸਾਹਿਬ ਨੂੰ SGPC ਨੂੰ ਇਹ ਵਿਚਾਰ ਹੀ ਨਹੀਂ ਆਇਆ ਕਿ ਅਸੀਂ ਗਲਤ ਕਰ ਰਹੇ ਹਾਂ।
ਬਿਲਕੁਲ।
7 ਦਿਨ ਦੀ ਗੱਲ ਨਹੀਂ ਸੀ, 7 ਸਾਲ ਦੀ ਗੱਲ ਸੀ।
ਹੂੰ ਬਿਲਕੁਲ।
ਪਰ ਜਦੋਂ ਜ਼ੋਰ ਪਿਆ RSS ਦਾ ਤਾਂ ਚੁੱਪ ਕਰਕੇ ਉਹਨਾਂ ਨੇ ਬਿਕਰਮੀ ਕੈਲੰਡਰ ਨੂੰ ਹੀ ਨਾਨਕਸ਼ਾਹੀ ਕੈਲੰਡਰ ਕਹਿਣਾ ਸ਼ੁਰੂ ਕਰਤਾ, ਡੇਟਾਂ ਬਦਲ ਦਿੱਤੀਆਂ, ਕਹਿ ਫਿਰ ਵੀ ਨਾਨਕਸ਼ਾਹੀ ਕੈਲੰਡਰ ਦਿੱਤਾ।
ਬਿਲਕੁਲ।
ਇਹ ਕਿੱਡਾ ਵੱਡਾ ਭੁਲੇਖਾ। ਅੱਜ ਜਿਹੜਾ ਕੇਸਰੀ ਕਹਿ ਕੇ ਸਿੱਖਾਂ ਤੇ ਥੋਪਿਆ ਜਾ ਰਿਹਾ ਹੈ, ਉਹ ਕੇਸਰੀ ਸਿੱਖਾਂ ਦਾ ਨਹੀਂ ਹੈ, ਉਹ ਉਸੇ ਧਰਮ ਦਾ, ਉਹਨਾਂ ਨੂੰ ਮੁਬਾਰਕ ਹੈ।
ਹੂੰ ਜੀ।
ਹਿੰਦੂਆਂ ਨੂੰ ਜਾਂ ਜਿਹੜੇ ਇਸ ਸਿਸਟਮ ਨੂੰ ਮੰਨਦੇ ਨੇ, ਜਿਨ੍ਹਾਂ ਦਾ ਇਹ ਰੰਗ ਹੈ, ਭਗਵਾਨ ਜੀ ਨੂੰ ਕਹਿੰਦੇ ਆਪਾਂ, ਉਹਨਾਂ ਨੂੰ ਮੁਬਾਰਕ ਆ, ਕਿਉਂਕਿ ਉਹਨਾਂ ਦਾ ਹੈ ਹੀ ਇਹ ਹੈ।
ਬਿਲਕੁਲ। ਭਗਵਾਨ ਜੀ ਨੂੰ ਕਹਿ ਦਿੰਦੇ। ਬਿਲਕੁਲ।
ਪਰ ਸਾਡਾ ਇਹ ਨਹੀਂ ਹੈ, ਇਸ ਕਰਕੇ ਸਾਨੂੰ ਨਹੀਂ ਪ੍ਰਵਾਨ।
ਹੂੰ
ਮੈਂ ਤਾਂ ਇਸ ਗੱਲ ਨਾਲ ਸਹਿਮਤ ਹਾਂ ਜੋ ਉਹਨਾਂ ਨੇ ਨਵਾਂ ਹੁਕਮ ਜਾਰੀ ਕੀਤਾ ਹੈ, ਜਿਹਦੇ ਵਿੱਚ ਖੱਟਾ ਤੇ ਜਿਵੇਂ ਸਰੋਂ ਫੁੱਲਾ ਤੇ ਬਸੰਤੀ ਜਿਹਨੂੰ ਕਹਿ ਦਿੰਦੇ ਨੇ ਅਤੇ ਸੁਰਮਈ ਨੀਲਾ, ਉਸ ਨੂੰ ਹੀ ਮੈਂ ਸਿੱਖਾਂ ਦਾ ਅਸਲੀ ਰੰਗ ਸਮਝਦਾ।
ਸੁਰਮਈ, ਸੁਰਮਈ ਜੀ। ਜੀ ਜੀ। ਪਰ ਇਹ ਹੁਣੀ ਫੈਸਲੇ ਕਿਉਂ ਲਏ ਗਏ ਨੇ? ਪਹਿਲਾਂ ਵੀ ਵਿਚਾਰ ਚਰਚਾ ਹੁੰਦੀ ਹੋਊਗੀ। ਤੁਹਾਨੂੰ ਕੀ ਲੱਗਦਾ ਵੀ ਬਹੁਤ ਲੇਟ ਜਿਹੜਾ ਕੇਸਰੀ ਰੰਗ ਆ ਜਿਹੜਾ ਪਹਿਲਾਂ ਹੀ ਕੱਢ ਦੇਣਾ ਚਾਹੀਦਾ ਸੀ, ਤੁਹਾਨੂੰ ਲੱਗਦਾ?
ਹੁਣ ਇਹ ਬਦਲ ਵੀ ਸਕਦਾ ਹੈ, ਜਿਵੇਂ 7 ਸਾਲ ਬਾਅਦ ਨਾਨਕਸ਼ਾਹੀ ਕੈਲੰਡਰ ਕੈਂਸਲ ਹੋ ਗਿਆ, ਆਹ ਹੁਕਮ ਵੀ ਕੈਂਸਲ ਹੋ ਸਕਦਾ ਹੈ।
ਜੀ।
ਜਦੋਂ ਫਿਰ ਸਾਂਝ ਪੈ ਜੂਗੇ ਤਾਂ ਜਿਹੜੀ ਟੁੱਟ ਗਈ ਤੜਕ ਕਰਕੇ, ਉਹ ਜਿਹੜੀ ਤੜਕ ਹੋ ਗਈ ਹੈ ਨਾ, ਉਹ ਕਰਵਾ ਰਹੀ ਹੈ ਇਹ SGPC, Badal, ਬਾਗੀ ਧੜਾ, ਆਪਣਾ ਧੜਾ ਹੈ ਜੀ, ਕੌਣ ਓਰੀਜਨਲ ਕੌਣ ਨਕਲੀ।
ਹੂੰ ਹੂੰ ਜੀ।
ਨਕਲੀ ਹੀ ਆਪਣੇ ਆਪ ਨੂੰ ਓਰੀਜਨਲ ਕਹੀ ਜਾਂਦੇ ਨੇ, ਇੱਕ ਦੂਜੇ ਨੂੰ ਦੋਸ਼ ਲਾਈ ਜਾਂਦੇ ਨੇ।
ਹੂੰ ਬਿਲਕੁਲ
ਸਾਰੇ ਹੈ ਕੌਮੀ ਤੌਰ ਤੇ ਨਕਲੀ ਹੋ ਗਏ ਉਹ, ਪਰ ਉਹਦੇ ਵਿੱਚੋਂ ਉਹ ਟਕਸਾਲੀ ਬਣੀ ਜਾਂਦੇ ਨੇ।
ਜੀ।
ਉਸੇ ਤਰ੍ਹਾਂ ਆਹ ਰੰਗ ਵੀ ਮੈਨੂੰ ਡਰ ਹੈ, ਉਹਨਾਂ ਨੇ ਅੱਖਾਂ ਦਿਖਾਉਣ ਲਈ RSS ਤੇ BJP ਨੂੰ ਕਿਹਾ ਵੀ ਜੇ ਅਸੀਂ ਚੱਲਾਂਗੇ ਤਾਂ ਅਸੀਂ ਆਪਣਾ ਸਾਰਾ ਕੁਝ ਵੱਖਰਾ ਕਰ ਲਾਂਗੇ, ਤੁਹਾਡਾ ਫਿਰ ਅਸੀਂ ਰੰਗ ਵੀ ਨਹੀਂ ਮੰਨਦੇ।
ਹੂੰ
ਵੀ ਉਹ ਕੀ ਇਹ ਚੁੰਡੀ ਚੁੰਡੀ ਵੱਡੀ ਹੈ ਸਿਰਫ
ਬਿਲਕੁਲ। ਹੂੰ ਸੁਚੇਤ ਕੀਤਾ ਹੈ।
ਜਿਹੜੀ ਇਹ ਪੋਲੀਟੀਕਲ ਉਹਨਾਂ ਨੇ ਗੱਲ ਕੀਤੀ ਹੈ। ਹਾਂ, ਕੌਮਾਂ ਨੂੰ ਸੁਚੇਤ ਰਹਿਣਾ ਚਾਹੀਦਾ ਆਪਣੇ ਇਸ਼ਟ ਪ੍ਰਤੀ, ਜਿਹਦੇ ਵਿੱਚ ਰੰਗ ਵੀ ਆਉਂਦੇ ਨੇ।
ਹੂੰ ਹੂੰ
ਸਾਡਾ ਉਹ ਕਿਰਦਾਰ ਹੈ, ਸਾਡੇ ਗੁਰੂ ਸਾਹਿਬ ਨੇ ਦਿੱਤਾ ਸਾਨੂੰ।
ਬਿਲਕੁਲ। ਹੂੰ
ਕਿਸੇ ਪੈਗੰਬਰ ਵੱਲੋਂ ਦਿੱਤੀ ਹੋਈ ਕੋਈ ਚੀਜ਼, ਕੋਈ ਮੈਥਡ, ਕੋਈ ਆਦੇਸ਼, ਕੋਈ ਆਸ਼ਾ, ਕੋਈ ਉਦੇਸ਼, ਉਹ ਸਾਡਾ ਕਿਰਦਾਰ ਦੇ ਵਿੱਚ ਸਮਿਲਿਤ ਹੁੰਦਾ, ਸਾਰਾ ਕੁਝ ਸਾਂਝਾ ਹੁੰਦਾ ਹੈ।
ਹੂੰ ਹੂੰ
ਇਸੇ ਤਰ੍ਹਾਂ ਇਹ ਰੰਗ, ਕਿਉਂਕਿ ਅੱਜ ਮੈਂ ਦੁਨੀਆ ਦੀਆਂ ਕੌਮਾਂ ਨੂੰ ਦੇਖਦਾ, ਪਰ ਜਿਸ ਖੂਬਸੂਰਤੀ ਦੇ ਨਾਲ ਨਿਸ਼ਾਨ ਸਾਹਿਬ ਸਿੱਖ ਕੌਮ ਆਪਣੇ ਗੁਰਦੁਆਰਾ ਸਾਹਿਬ ਤੇ ਲਾਉਂਦੀ ਹੈ, ਮੈਨੂੰ ਕੋਈ ਕੌਮ ਦੁਨੀਆ 'ਚ ਨਹੀਂ ਦੇਖੀ ਵੀ ਇੰਨਾ ਸਤਿਕਾਰ ਆਪਣੇ ਨਿਸ਼ਾਨ ਦਾ ਕਰਦੀ ਹੋਵੇ।
ਹੂੰ
ਸੋ ਉਸ ਨਿਸ਼ਾਨ ਦੀ ਅੱਜ ਗੱਲ ਚੱਲ ਰਹੀ ਹੈ।
ਪਰ ਪ੍ਰੋਫੈਸਰ ਸਾਹਿਬ, ਗੱਲ ਜੇ ਆਪਾਂ ਕਰ ਲਈਏ ਵੀ ਇਹ ਅੱਜ ਦੀ ਗੱਲ ਤਾਂ ਨਹੀਂ ਹੈ ਵੀ ਨਿਸ਼ਾਨ ਸਾਹਿਬ ਤੇ ਕੇਸਰੀ ਨਿਸ਼ਾਨ ਸਾਹਿਬ ਝੁਲਦੇ ਨੇ। ਜੇ ਆਪਾਂ ਪੁਰਾਣੇ ਪੰਨਿਆਂ ਦੀ ਆਪਾਂ ਝਾਤ ਮਾਰਦੇ ਹਾਂ ਜਾਂ ਪੰਨੇ ਫਰੋਲ ਕੇ ਦੇਖਦੇ ਹਾਂ, ਕੀ ਲੱਗਦਾ ਵੀ ਦਖਲ ਕਦੋਂ ਦੇ ਗਿਆ ਕੇਸਰੀ ਨਿਸ਼ਾਨ ਸਾਹਿਬ ਸਿੱਖ ਜਿਹੜੀ ਕਮਿਊਨਿਟੀ ਦੇ ਵਿੱਚ?
ਬਹੁਤ ਕੁਝ ਦਖਲ ਦਿੱਤਾ ਗਿਆ ਹੈ ਜਸਪ੍ਰੀਤ ਸਿੰਘ ਜੀ, ਜਿਹਦੇ ਵਿੱਚ ਇੱਕ ਇਹ ਵੀ ਹੈਗਾ, ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਹੈ ਕਿ 1920-22 ਦੇ ਕਰੀਬ ਇਸੇ ਦਰਬਾਰ ਸਾਹਿਬ ਦੇ ਵਰਾਂਡੇ ਦੇ ਵਿੱਚ, ਪਰਕਰਮਾ ਦੇ ਵਿੱਚ ਹਿੰਦੂ ਆਈਡਲਸ, ਸ਼ਿਵ ਜੀ, ਬ੍ਰਹਮਾ ਜੀ, ਕੋਈ ਮੂਰਤੀ, ਕੋਈ ਦੇਵੀ ਜੀ ਜਿੰਨੇ ਹੈਗੀਆਂ ਨੇ, ਉਹਨਾਂ ਦੀਆਂ ਮੂਰਤੀਆਂ ਦਰਬਾਰ ਸਾਹਿਬ ਦੇ ਪਰਿਕਰਮਾ 'ਚ ਪਈਆਂ ਹੁੰਦੀਆਂ ਸੀ ਤੇ ਉਹਨਾਂ ਦੀ ਪੂਜਾ ਹੁੰਦੀ ਸੀ।
ਹੂੰ ਜੀ। ਜੀ ਜੀ। ਹੂੰ ਹੂੰ
ਜਿਹੜੀ ਕਦੇ ਸਾਨੂੰ ਡਰ ਸੀ ਕੌਮੀ ਤੌਰ ਤੇ ਸਾਡੇ ਪੁਰਖਿਆਂ ਨੂੰ ਕਿ ਇਸ ਮੂਰਤੀਆਂ ਬਰਾਂਡੇ ਤੱਕ ਤਾਂ ਪਹੁੰਚ ਗਈਆਂ, ਪਰਿਕਰਮਾ ਤੱਕ ਤਾਂ ਪਹੁੰਚ ਗਈਆਂ, ਕਦੇ ਇਹ ਅੰਦਰ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਸਥਾਪਿਤ ਹੋ ਜਾਣਗੀਆਂ।
ਪਹੁੰਚ ਗਈਆਂ, ਬਿਲਕੁਲ। ਹੂੰ
ਜੇ ਉਹ ਘੁਸਪੈਠ ਹੋ ਸਕਦੀ ਹੈ ਤਾਂ ਇਹ ਕਿਉਂ ਨਹੀਂ ਹੋ ਸਕਦੀ?
ਬਿਲਕੁਲ।
ਦੂਸਰੀ ਗੱਲ, ਜਿੱਥੋਂ ਤੱਕ ਸਿੱਖ ਗ੍ਰੰਥ ਸਾਹਿਬ ਜੀ ਦਾ ਸਵਾਲ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਵਾਲ ਹੈ, ਜਾਂ ਹੋਰ ਸਾਡੇ ਜਿਹੜੇ ਗ੍ਰੰਥ ਨੇ ਇਤਿਹਾਸ ਦੇ ਨੇ ਜਾਂ ਧਾਰਮਿਕ ਮਾਨਤਾ ਵਾਲੇ ਨੇ, ਉਹਨਾਂ ਵਿੱਚ ਕੇਸਰੀ ਲਫ਼ਜ਼ ਨਹੀਂ ਆਉਂਦਾ ਹੈ, ਕਿਸੇ ਵਿੱਚ ਕੇਸਰੀ ਲਫ਼ਜ਼ ਆਉਂਦਾ ਹੀ ਨਹੀਂ।
ਜੀ, ਹੂੰ ਕਿਸੇ ਕਿਸੇ ਕਦੇ ਵੀ ਨਹੀਂ। ਹੂੰ
ਇਸ ਕਰਕੇ ਇਤਿਹਾਸ ਤੋਂ ਹੀ ਪ੍ਰੇਰਣਾ ਲੈਂਦੀਆਂ ਨੇ ਕੌਮਾਂ।
ਬਿਲਕੁਲ।
ਇਤਿਹਾਸ ਸਾਨੂੰ ਦੱਸਦਾ ਹੈ ਕਿ ਇੱਕ ਸਮਾਂ ਐਸਾ ਸੀ ਜਦੋਂ ਸਿੱਖਾਂ ਦੇ ਆਪਣੇ ਗੁਰਦੁਆਰਾ ਸਾਹਿਬਾਨ ਉਹਨਾਂ ਦੇ ਆਪਣੇ ਪ੍ਰਬੰਧ ਹੇਠਾਂ ਨਹੀਂ ਸੀ, ਉਹ ਆਪ ਜੰਗਲਾਂ 'ਚ ਜਾਣਾ ਪੈ ਗਿਆ ਉਹਨਾਂ ਨੂੰ ਹਕੂਮਤ ਨਾਲ ਲੜਾਈ ਕਰਕੇ।
ਹੂੰ ਬਿਲਕੁਲ।
ਤਾਂ ਉਸ ਵਕਤ ਜਿਨ੍ਹਾਂ ਦੇ ਪ੍ਰਬੰਧ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੀਗੇ, ਉਹਨਾਂ ਦਾ ਜੇ ਅੱਧਾ ਵਿਸ਼ਵਾਸ ਸਿੱਖ ਧਰਮ 'ਚ ਸੀ ਤਾਂ ਅੱਧਾ ਵਿਪਰਵਾਦੀ ਧਰਮ ਵਿੱਚ ਵੀ ਸੀ।
ਹੂੰ ਹਾਂ, ਬਿਲਕੁਲ।
ਸੋ ਉਹਨਾਂ ਉਸ ਟਾਈਮ ਵੀ ਇਹ ਘੁਸਪੈਠ ਹੋ ਸਕਦੀ ਹੈ, ਕਿਉਂਕਿ ਸਮਾਂ ਨਿਰਧਾਰਤ ਪੱਕੇ ਤੌਰ ਤੇ ਤਾਂ ਸਾਲ ਤਾਂ ਨਹੀਂ ਕੀਤਾ ਜਾਂਦਾ, ਪਰ ਆਹ ਜਿਹੜਾ ਸਾਡਾ 92 ਸਾਲ ਦਾ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਜਾਣ ਤੋਂ ਬਾਅਦ ਤੇ ਸਿੱਖ ਰਾਜ 1799 ਚ ਆਉਣ ਤੋਂ ਬਾਅਦ ਇਹ 92 ਸਾਲ ਬਣਦੇ ਨੇ 93 ਸਾਲ।
ਹੂੰ ਬਿਲਕੁਲ। ਹੂੰ ਹੂੰ ਜੀ।
ਇਹਨਾਂ 92 ਸਾਲ ਦੇ ਵਿੱਚ ਅਸੀਂ ਘੰਟਿਆਂ ਵਿੱਚ ਵੀ ਰਾਜ ਕੀਤਾ ਹੈ ਤੇ ਕਈ ਕਈ ਦਿਨ ਅਸੀਂ ਜਾਂ ਕਈ ਕਈ ਸਾਲ ਅਸੀਂ ਜੰਗਲਾਂ ਵਿੱਚ ਵੀ ਰਹੇ ਹਾਂ।
ਹੂੰ ਬਿਲਕੁਲ।
ਉਸ ਵਕਤ ਜਿਹੜਾ ਪ੍ਰਬੰਧ ਹੈ ਜਿਨ੍ਹਾਂ ਦੇ ਹੱਥ ਸੀ, ਉਹਨਾਂ ਨੂੰ ਅੱਜ ਆਪਾਂ ਨਿਰਮਲੇ ਵੀ ਕਹਿ ਸਕਦੇ ਹਾਂ, ਉਦਾਸੀ ਵੀ ਕਹਿ ਸਕਦੇ ਹਾਂ। ਉਹਨਾਂ ਦਾ ਪ੍ਰਭਾਵ ਦੇ ਵਿੱਚ ਇਹ ਰੰਗ ਵੀ ਆ ਗਿਆ, ਜਿੱਥੋਂ ਤੱਕ ਮੇਰੀ ਸੋਚ ਹੈ।
ਹੂੰ
ਦੂਜੀ ਗੱਲ ਮੈਂ ਇਹ ਕਰਦਾ, ਸਿੱਖ ਕੌਮ ਦੇ ਵੱਡੇ ਵਿਦਵਾਨ ਨੇ ਭਾਈ ਅਸ਼ੋਕ ਸਿੰਘ ਜੀ ਬਾਗੜੀਆਂ।
ਜੀ।
ਮੈਂ ਕੁਝ ਸਾਲ ਪਹਿਲਾਂ ਇੱਕ ਸੈਮੀਨਾਰ 'ਚ ਉਹਨਾਂ ਦੇ ਨਾਲ ਬੈਠਾ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਵੀ ਬੈਠੇ ਸੀ, ਹੋਰ ਵੀ ਸਾਡੀ ਪਾਰਟੀ ਦੇ ਕਾਫੀ ਬੰਦੇ ਤੇ ਵਿਦਵਾਨ ਬੈਠੇ ਸੀ ਹੋਰਾਂ ਪਾਸਿਓਂ ਆਏ ਹੋਏ।
ਹੂੰ
ਸੈਮੀਨਾਰ ਖਤਮ ਹੋਣ ਤੋਂ ਬਾਅਦ ਅਸੀਂ ਵੈਸੇ ਕੱਪ ਕੱਪ ਚਾਹ ਸ਼ੇਅਰ ਕਰ ਰਹੇ ਸੀ ਤੇ ਆਪਸੀ ਗੱਲਾਂ ਕਰ ਰਹੇ ਸੀ, ਤਾਂ ਮਾਨ ਸਾਹਿਬ ਨੇ, ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਪ੍ਰਧਾਨ ਸਾਹਿਬ ਨੇ ਪੁੱਛਿਆ ਵੀ ਬਾਗੜੀਆਂ ਸਾਹਿਬ ਇੱਕ ਦੱਸੋ ਵੀ ਸਿੱਖਾਂ ਦਾ ਰੰਗ ਕੀ ਹੈ। ਅਸੀਂ ਆਫ the record ਗੱਲਾਂ ਕਰ ਰਹੇ ਸੀ, ਪਰ ਅੱਜ ਮੈਂ ਔਨ the record ਇਹ ਕਹਿਣਾ ਚਾਹੁੰਦਾ, ਕਿਉਂਕਿ ਗੱਲ ਉਹੀ ਚੱਲੀ ਹੈ ਜਿਹੜੀ ਸਾਡੀ ਉੱਥੇ ਡਿਸਕਸ ਹੋਈ ਸੀ।
ਬਿਲਕੁਲ। ਬਿਲਕੁਲ।
ਮਾਨ ਸਾਹਿਬ ਕਹਿੰਦੇ ਬਈ ਬਾਗੜੀਆਂ ਸਾਹਿਬ ਤੁਸੀਂ ਵਿਦਵਾਨ ਹੋ, ਤੁਹਾਡੀ ਉਮਰ ਵੀ 94 95 ਸਾਲ ਹੋ ਗਈ ਹੈ, ਤੁਸੀਂ ਦੁਨੀਆ ਦੇਖੀ ਹੈ, ਤੁਸੀਂ 47 ਤੋਂ ਪਹਿਲਾਂ ਟਾਈਮ ਵੀ ਦੇਖਿਆ ਹੈ, ਅੱਜ ਦਾ ਟਾਈਮ ਵੀ ਦੇਖ ਰਹੇ ਹੋ, ਸਾਡੇ ਰੰਗ ਕਿਹੜੇ ਨੇ?
ਹੂੰ ਬਿਲਕੁਲ। ਹੂੰ ਹਾਂ
ਤਾਂ ਬਾਗੜੀਆਂ ਸਾਹਿਬ ਨੇ ਕਿਹਾ ਵੀ ਮਾਨ ਸਾਹਿਬ ਆਪਣੇ ਰੰਗ ਨੇ ਸੁਰਮਈ ਤੇ ਸਰੋਂ ਫੁੱਲਾ।
ਹਾਂ
ਉਹਨਾਂ ਨੇ ਦੁਬਾਰਾ ਪੁੱਛਿਆ ਵੀ ਸਰੋਂ ਫੁੱਲਾ ਕਿਹੜਾ? ਕਹਿੰਦਾ ਜਿਹੜਾ ਜੀ ਆਪਣਾ ਉਹਨਾਂ ਨੇ ਨਾਂ ਲਿਆ ਮੈਰੀਗੋਲਡ, ਜਿਹਨੂੰ ਆਪਾਂ ਉਹ ਕਹਿੰਦੇ ਆ ਫੁੱਲ ਹੁੰਦਾ ਇੱਕ ਜਿਹੜਾ ਗੇਂਦੇ ਦਾ, ਕਹਿੰਦੇ ਗੇਂਦੇ ਦਾ ਫੁੱਲ ਜਾਂ ਸਰੋਂ ਫੁੱਲ, ਉਹ ਰੰਗ ਸਾਡਾ ਹੁੰਦਾ ਤੇ ਸੁਰਮਈ ਰੰਗ ਹੁੰਦਾ ਅਸੀਂ ਕਿਹਾ ਸੁਰਮਈ ਨੀਲਾ ਜੀ, ਕਹਿੰਦੇ ਹਾਂ ਜੀ ਹੁਣ ਨੀਲਾ ਕਹਿਣ ਲੱਗ ਗਏ।
ਖੱਟਾ ਗੇਂਦੇ ਦਾ ਫੁੱਲ। ਜੀ। ਹਾਂ,
ਪਰ ਉਹ ਸੁਰਮਈ ਆ ਜਿਹੜੇ ਨਿਹੰਗ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧ ਵਾਲੇ ਗੁਰਦੁਆਰੇ ਨੇ ਉੱਥੇ ਹੁੰਦਾ ਹੈ।
ਕੇਸਰੀ ਨਹੀਂ ਕਿਹਾ ਉਹਨਾਂ ਨੇ,
ਕੇਸਰੀ ਲਫ਼ਜ਼ ਉਹਨਾਂ ਨੇ ਅਸੀਂ 3 ਵਾਰ ਪੁੱਛਿਆ, ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਇਹੀ ਰੰਗ ਕਹੇ। ਇਹ ਗੱਲ 4 ਸਾਲ ਪਹਿਲਾਂ ਦੀ ਹੈ, ਪਰ ਅਸੀਂ ਬਾਗੜੀਆਂ ਸਾਹਿਬ ਅੱਜ ਵੀ ਜਿਉਂਦੇ ਨੇ।
ਬਿਲਕੁਲ,
ਕੋਈ ਵੀ ਜਾ ਕੇ ਮੀਡੀਆ ਵਾਲਾ ਵੀ ਉਹਨਾਂ ਨੂੰ ਪੁੱਛ ਸਕਦਾ। ਉਹਨਾਂ ਨੇ ਕਾਫੀ ਕਿਤਾਬਾਂ ਲਿਖੀਆਂ ਵੀ ਹਨ, ਤਾਂ ਪੜ੍ਹੀਆਂ ਤਾਂ ਹੈ ਹੀ ਨੇ। ਸੋ ਉਹਨਾਂ ਨੇ ਵੀ ਇਸ ਗੱਲ ਦੀ ਗਵਾਹੀ ਨਹੀਂ ਭਰੀ ਸੀ ਵੀ ਕੇਸਰੀ ਰੰਗ ਜਿਹੜਾ ਹਰਿਦੁਆਰ ਦੇ ਨਾਲ ਮਿਲਦਾ ਹੈ ਉਹ ਸਾਡਾ ਰੰਗ ਹੈ।
ਪ੍ਰੋਫੈਸਰ ਸਾਹਿਬ, ਜੇ ਆਪਾਂ ਗੱਲ ਕਰ ਲਈਏ ਵੀ ਆਏ ਦਿਨ ਹੀ ਕੋਈ ਨਾ ਕੋਈ SGPC ਵੱਲੋਂ ਕੋਈ ਨਾ ਕੋਈ ਫੇਰ ਬਦਲ ਹੁੰਦੇ ਨੇ, ਤਬਦੀਲੀਆਂ ਹੁੰਦੀਆਂ ਨੇ, ਕੀ ਲੱਗਦਾ ਵੀ ਇਹ ਸਾਰੀਆਂ ਪ੍ਰੀ ਪਲਾਨ ਨੇ ਜਾਂ ਪਰੋਸ ਕੇ ਰੱਖੀਆਂ ਜਾਂਦੀਆਂ ਨੇ ਵੀ ਤੁਸੀਂ ਹੁਣ ਇਸ ਵਿਸ਼ੇ ਤੇ ਗੱਲ ਕਰੋ?
ਨਹੀਂ, ਆਮ ਤੌਰ ਤੇ ਤਾਂ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀ ਪਰੋਸ ਕੇ ਹੀ ਰੱਖੀਆਂ ਜਾਂਦੀਆਂ ਨੇ, ਪਰ ਪਾਰਟੀਕੂਲਰ ਜੇ ਤੁਸੀਂ ਕਿਸੇ ਗੱਲ ਦੀ, ਜਿਵੇਂ ਅੱਜ ਆਪਾਂ ਰੰਗ ਦੀ ਗੱਲ ਕਰ ਰਹੇ ਹਾਂ, ਜੇ ਕਿਸੇ ਗੱਲ ਦੀ ਗੱਲ ਕਰੋਗੇ ਤਾਂ ਮੈਂ ਜ਼ਰੂਰ ਉਹਦੇ ਤੇ ਆਪਣੇ ਕਮੈਂਟ ਦਵਾਂਗਾ ਕਿਉਂਕਿ ਕਈ ਵਾਰੀ ਕੋਈ ਗੱਲ ਚੰਗੀ ਵੀ ਹੋ ਜਾਂਦੀ ਹੈ।
ਜੀ,
ਹੁਣ ਇਹੀ SGPC ਹੈ, ਇਹੀ ਅਕਾਲ ਤਖਤ ਸਾਹਿਬ ਦੇ ਇਹਨਾਂ ਦੇ ਜਥੇਦਾਰ ਨੇ, ਇਹਨਾਂ ਨੇ ਇਹ ਫੈਸਲਾ ਕਰਤਾ।
ਜੀ,
ਇਹਨਾਂ ਚੋਂ ਕਈਆਂ ਦੀ ਉਮਰ 50-60 ਸਾਲ ਤੋਂ ਉੱਪਰ ਹੈ ਜਾਂ ਨੇੜੇ ਤੇੜੇ ਹੈ, ਪਹਿਲਾਂ ਕਿਉਂ ਨਹੀਂ ਕੀਤਾ? ਕਿਉਂਕਿ ਇਹਨਾਂ ਦੇ ਆਪਣੇ ਵੱਸ ਤਾਂ ਕੁਝ ਹੈ ਨਹੀਂ।
ਬਿਲਕੁਲ,
ਇਹ ਤਾਂ ਕੋਈ ਜਿਹੜਾ ਇਹਨਾਂ ਨੂੰ ਚਲਾਉਂਦਾ ਭਾਵ ਬਾਦਲ ਦਲ, ਇਹ ਉਹਦੀ ਲੋੜ ਹੈ।
ਬਿਲਕੁਲ,
ਪਰ ਕੌਮ ਨੂੰ ਇਦਾਂ ਗੁੰਮਰਾਹ ਕਰਨਾ ਇਹਨਾਂ ਨੂੰ ਪਹਿਲਾਂ ਵੀ ਬੜਾ ਭਾਰੂ ਪੈ ਰਿਹਾ ਹੈ, ਤੇ ਜੇ ਅੱਜ ਕਰਨਗੇ ਤੇ ਫਿਰ ਕਿਤੇ ਯੂ ਟਰਨ ਲੈਣਗੇ Bhagwant Mann ਵਾਂਗ, ਤਾਂ ਇਹਨਾਂ ਨੂੰ ਭਾਰੂ ਬਹੁਤ ਜ਼ਿਆਦਾ ਪਊਗਾ। ਇੰਨਾ ਕਿ ਇਹਨਾਂ ਨੂੰ ਸੁਰਤ ਆ ਗਈ ਆ ਵੀ ਕੌਮ ਦੀ ਚੇਤਨਤਾ ਸਾਡੀਆਂ ਗਿਣਤੀਆਂ ਮਿਣਤੀਆਂ ਤੋਂ ਬਹੁਤ ਵੱਡੀ ਹੈ ਤੇ ਬਹੁਤ ਡੂੰਘੀ ਹੈ।
ਸੰਗਤ ਵੀ ਸਵਾਲ ਕਰਦੀ ਹੋਊਗੀ ਇਸ ਵਿਸ਼ੇ ਤੇ।
ਸੰਗਤ ਦੇ ਸਵਾਲ ਕਰਕੇ ਹੀ ਤਾਂ ਇਹ ਉਹਨਾਂ ਦਾ ਹਾਲ ਹੋ ਗਿਆ, ਕਿਉਂਕਿ ਸੰਗਤ ਕੋਲ ਗੁਰੂ ਦਾ ਦਿੱਤਾ ਹੋਇਆ ਕਿਰਦਾਰ ਹੈ, ਘੱਟੋ ਘੱਟ ਉਹਨਾਂ ਦੀਆਂ ਸਿਮਰਤੀਆਂ ਵਿੱਚ ਹੈ, ਤੇ ਉਹ ਸਿਮਰਤੀਆਂ ਉਹਨਾਂ ਨੂੰ ਕਹਿੰਦੀਆਂ ਨੇ ਇਹ ਨਹੀਂ ਹੈ ਸਾਡਾ, ਉਹ ਨਹੀਂ ਹੈ ਸਾਡਾ।
ਬਿਲਕੁਲ,
ਉਸ ਟਾਈਮ ਤਾਂ ਉਹ ਇਗਨੋਰ ਕਰਦੇ ਰਹੇ ਕਿਉਂਕਿ ਉਹਨਾਂ ਕੋਲ ਕੁਰਸੀ ਸੀ।
ਬਿਲਕੁਲ,
ਜਦੋਂ ਹੁਣ ਕੁਰਸੀ ਚਲੀ ਗਈ ਤਾਂ ਇਹਨਾਂ ਨੇ ਪੁੱਛਿਆ ਆਪਣੇ ਵਿਦਵਾਨਾਂ ਨੂੰ ਵੀ ਸਾਨੂੰ ਕਿਉਂ ਨਹੀਂ ਉਹ ਲੋਕ Like ਕਰਦੇ ਯਾਰ? ਉਹ ਕਹਿੰਦੇ ਤੁਸੀਂ ਆ ਆ ਆ ਆ ਸਾਰੀਆਂ ਗਲਤੀਆਂ ਕੀਤੀਆਂ ਨੇ, ਤੁਸੀਂ ਉਸ ਟਾਈਮ ਸਾਡੀ ਸੁਣੀ ਨਹੀਂ, ਤੁਹਾਡੇ ਤੇ ਪਾਵਰ ਦਾ ਨਸ਼ਾ ਸੀ, ਤੁਸੀਂ ਦਿੱਲੀ ਨਾਗਪੁਰ ਦੀ ਚਮਚਾਗਿਰੀ ਕਰਦੇ ਰਹੇ ਤੇ ਆਹ ਗੱਲਾਂ ਸਵੀਕਾਰਦੇ ਰਹੇ।
ਬਿਲਕੁਲ,
ਤੇ ਅੱਜ ਉਹ ਤੁਹਾਨੂੰ ਭਾਰੂ ਪੈ ਰਿਹਾ ਕਿਉਂਕਿ ਸਿੱਖਾਂ ਦੀ ਸਿਮਰਤੀ ਦੇ ਵਿੱਚ, ਯਾਦ ਦੇ ਵਿੱਚ ਇਹ ਗੱਲਾਂ ਸੀ। ਤਾਂ ਉਹ ਜਿਹਨਾਂ ਦੇ ਯਾਦ 'ਚ ਸੀ, ਜਦੋਂ ਤੁਹਾਨੂੰ ਉਹਨਾਂ ਨੇ ਪ੍ਰਤੱਖ ਦੇਖ ਲਿਆ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਕਰਵਾ ਸਕਦੇ ਹੋ, ਤਾਂ ਉਹਨਾਂ ਨੇ ਤੁਹਾਡੇ ਤੋਂ ਆਪਣਾ ਖਹਿੜਾ ਛੁਡਾ ਲਿਆ। ਹੁਣ ਤੁਸੀਂ ਪ੍ਰਵਾਨਿਤ ਨਹੀਂ ਹੋ ਸਕਦੇ। ਹਾਂ, ਜੇ ਇਹਨਾਂ ਨੇ ਇਹ ਚੰਗੀ ਗੱਲ ਕਰਵਾਈ ਹੈ ਤਾਂ ਜੇ ਇਸ ਤੇ ਕਾਇਮ ਰਹਿੰਦੇ ਨੇ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਮੈਨੂੰ ਆਸ ਹੈ ਕਿ ਇਹਨਾਂ ਦੇ ਕਿਰਦਾਰ ਕਰਕੇ ਕਿ ਇਹਨਾਂ ਦੀ ਬਾਂਹ ਮਰੋੜੂਗੀ RSS, ਤੇ ਇਹ ਹੋ ਸਕਦਾ ਹੈ ਕਹਿਣ ਅਸੀਂ ਮੁੜ ਵਿਚਾਰ ਕਰਾਂਗੇ, ਕਹਿਣਗੇ ਤਾਂ ਜਥੇਦਾਰ ਕਹਾਊਗਾ ਕੋਈ ਹੋਰ। ਪਰ ਜੇ ਮੈਂ ਕਹਿੰਦਾ ਵਾਹਿਗੁਰੂ ਅੱਗੇ ਅਰਦਾਸ ਵੀ ਕਰਦਾ ਵੀ ਸਾਨੂੰ ਆਪਣੀ ਆਇਡੈਂਟੀਟੀ ਦੇ ਰੰਗ ਹੀ ਜਿਹੜੀ ਸਾਡੇ ਹੋਂਦ ਦੇ ਨਾਲ ਜੁੜੇ ਹੋਏ, ਸਾਡੀ ਜਿਹੜਾ ਭਾਈ ਗੁਰਦਾਸ ਜੀ ਨੇ ਕਿਹਾ ਵੀ ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ, ਜਿਹੜਾ ਉਹ ਨਿਰਾਲਾਪਣ ਹੈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ।
ਹਾਂ ਬਿਲਕੁਲ, ਹਾਂ
ਉਹ ਜਿਹੜਾ ਸਭ ਤੋਂ ਸਾਫ ਸੁਥਰਾ ਇੱਕ ਰਿਲੀਜਨ ਚਲਾਇਆ ਨਾਨਕ ਨੇ, ਜੋ ਭਾਈ ਗੁਰਦਾਸ ਜੀ ਕਹਿੰਦੇ ਨੇ, ਉਹਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਯੂਨੀਕ ਰਹਿਣੀਆਂ ਚਾਹੀਦੀਆਂ ਨੇ। ਜਿਵੇਂ ਕਿ ਹਰ ਮੁਲਕ ਦਾ ਆਪਣਾ ਇੱਕ ਝੰਡਾ ਹੁੰਦਾ ਹੈ, ਅਸੀਂ ਕੌਮ ਹਾਂ, ਸਾਡੀ ਕੌਮ ਦਾ ਆਪਣਾ ਇੱਕ ਝੰਡਾ ਹੈ ਤੇ ਉਹਦਾ ਰੰਗ ਵੀ ਸਾਨੂੰ ਡਿਫਾਈਨ ਕਰਨਾ ਸਾਡਾ ਹੱਕ ਹੈ।
ਬਿਲਕੁਲ ਬਿਲਕੁਲ ਜੀ। ਬਹੁਤ ਸ਼ੁਕਰੀਆ ਜੀ ਗੱਲਬਾਤ ਦੇ ਲਈ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ ਤੁਹਾਡਾ ਜਸਪ੍ਰੀਤ ਸਿੰਘ ਜੀ, NRI TV ਦਾ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ ਜੀ।
ਅੱਜ ਜਿਹੜਾ ਕੇਸਰੀ ਕਹਿ ਕੇ